ਮੀਟਿੰਗ ਦੇ ਵਿੱਚ CM ਸਾਹਿਬ ਨੇ ਫਿਰ 1 ਕਰੋੜ ਦਾ ਚੈੱਕ ਉਹਨਾਂ ਦੇ ਪਿਤਾ ਨੂੰ, ਸੁੱਭਕਰਨ ਦੇ ਪਿਤਾ ਨੂੰ, ਉਹਦੀ ਭੈਣ ਗੁਰਪ੍ਰੀਤ ਕੌਰ ਨੂੰ ਪੁਲਿਸ ਦੇ ਵਿੱਚ ਨੌਕਰੀ ਦਾ ਜੁਆਇਨਿੰਗ ਲੈਟਰ ਜਿਹੜਾ ਉਹ ਦਿੱਤਾ ਹੈ। ਸੋ ਮੈਂ ਸਮਝਦਾ ਵੀ ਇਹ ਸਰਕਾਰ ਟਾਲ ਮਟੋਲ ਕਰਦੀ ਸੀ, ਜੇ ਕਿਸਾਨ ਜਥੇਬੰਦੀਆਂ ਦਾ ਦਬਾਅ ਨਾ ਹੁੰਦਾ ਤੇ ਸ਼ਾਇਦ ਹੋਰ ਟਾਲ ਮਟੋਲ ਕੀਤਾ ਜਾਂਦਾ। ਜਿਹੜੀ ਗੱਲ ਕਮਿਟਮੈਂਟ ਕੀਤੀ ਹੈ ਵੀ ਜੇ ਉਹਨਾਂ ਨੇ ਸਰਕਾਰ ਨੇ ਕਿਹਾ ਵੀ ਚੈੱਕ ਦੇਵਾਂਗੇ ਤਾਂ ਚੈੱਕ ਲੈ ਕੇ ਦੇਣਾ ਸਾਡੀ ਡਿਊਟੀ ਸੀ। ਜੇ ਸਰਕਾਰ ਨੇ ਕਿਹਾ ਵੀ ਉਹਨਾਂ ਦੇ ਇੱਕ ਜੀਅ ਨੂੰ ਨੌਕਰੀ ਦੇਵਾਂਗੇ, ਉਹ ਲੈ ਕੇ ਦੇਣਾ ਸਾਡੀ ਡਿਊਟੀ ਸੀ। ਇਸੇ ਕਰਕੇ ਅਸੀਂ ਜਿਹੜਾ ਹੁਣ ਘਿਰਾਓ ਰੱਖਿਆ ਸੀ DC ਦਫ਼ਤਰ ਦਾ, SSP ਦਫ਼ਤਰ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV। ਅੱਜ ਕਿਸਾਨਾਂ ਦੇ ਵੱਲੋਂ CM Bhagwant ਮਾਨ ਨੂੰ ਮਿਲਿਆ ਜਾਂਦਾ ਹੈ ਤੇ ਉਹਦੇ ਬਾਅਦ ਜਿਹੜੀ ਹੈ ਉਹਨਾਂ ਦੇ ਵੱਲੋਂ CM Bhagwant ਮਾਨ ਦੇ ਵੱਲੋਂ ਜਿਹੜਾ ਹੈ ਕਿਸਾਨਾਂ ਨੂੰ ਜਿਹੜੇ ਸ਼ੁਭਦੀਪ ਸੀਗੇ, ਜਿਹੜੇ ਸ਼ਹੀਦ ਸੁੱਭਕਰਨ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਨੂੰ 1 ਕਰੋੜ ਦਾ ਚੈੱਕ ਤੇ ਬੇਟੀ ਨੂੰ ਜਿਹੜਾ ਹੈ ਸਰਕਾਰੀ ਨੌਕਰੀ, ਜਿਹੜਾ ਵਾਅਦਾ ਕੀਤਾ ਸੀਗਾ ਪੰਜਾਬ ਸਰਕਾਰ ਨੇ, ਉਹ ਪੂਰਾ ਕੀਤਾ ਹੈ। ਅੱਜ ਸਾਡੇ ਨਾਲ ਮੌਜੂਦ ਨੇ ਮਨਜੀਤ ਰਾਏ ਜੀ, ਆਓ ਇਹਨਾਂ ਨਾਲ ਗੱਲਬਾਤ ਕਰੀਏ। ਮਨਜੀਤ ਰਾਏ ਜੀ, ਅੱਜ ਤੁਸੀਂ ਮਾਰਨਿੰਗ ਦੇ ਵਿੱਚ ਜਿਹੜਾ ਹੈ ਉਹ ਉਹਨਾਂ ਨੂੰ ਮਿਲੇ ਹੋ CM ਨੂੰ, ਕੀ ਗੱਲਬਾਤ ਉੱਥੇ ਹੋਈ ਹੈ ਤੁਹਾਡੀ?
ਦੇਖੋ, ਅੱਜ CM ਮਾਨ ਵੱਲੋਂ, ਕਿਉਂਕਿ ਅਸੀਂ 12 ਤਰੀਕ ਦਾ ਧਰਨਾ ਅਨਾਉਂਸ ਕੀਤਾ ਸੀ, ਕਿਉਂਕਿ 21 ਫਰਵਰੀ ਨੂੰ ਸੁੱਭਕਰਨ ਦੀ ਜਿਹੜੀ ਆ ਉਹ ਸ਼ਹਾਦਤ ਹੁੰਦੀ ਹੈ, ਉਹਦੇ ਗੋਲੀ ਵੱਜਦੀ ਹੈ, ਹਰਿਆਣਾ ਸਰਕਾਰ ਵੱਲੋਂ ਗੋਲੀ ਮਾਰੀ ਜਾਂਦੀ ਹੈ ਉਹਦੀ ਸਿਰ ਦੇ ਵਿੱਚ। ਉਸ ਤੋਂ ਬਾਅਦ 22 ਤਰੀਕ ਨੂੰ ਭਗਵੰਤ ਮਾਨ ਜੀ 1 ਕਰੋੜ ਰੁਪਈਆ ਅਨਾਉਂਸ ਕਰਦੇ ਨੇ ਤੇ ਉਹਨਾਂ ਦੇ ਇੱਕ ਪਰਿਵਾਰ ਦੇ ਜੀਅ ਨੂੰ ਸਰਕਾਰੀ ਨੌਕਰੀ ਅਨਾਉਂਸ ਕਰਦੇ ਨੇ। ਔਰ ਅੱਜ ਤੁਸੀਂ ਵੇਖੋ ਵੀ ਉਸ ਤੋਂ ਬਾਅਦ ਲਗਭਗ 15 ਮਾਰਚ ਨੂੰ ਜਾ ਕੇ ਇਲੈਕਸ਼ਨ ਕੋਡ ਜਿਹੜਾ ਲੱਗਦਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਚੈੱਕ ਦਿੱਤਾ ਜਾ ਸਕਦਾ ਸੀ, ਜੁਆਇਨਿੰਗ ਲੈਟਰ ਦਿੱਤਾ ਜਾ ਸਕਦਾ ਸੀ, ਸਰਕਾਰ ਵੱਲੋਂ ਇਹ ਦੇਰੀ ਹੋਈ ਬਹੁਤ ਜ਼ਿਆਦਾ। ਫਿਰ ਇਲੈਕਸ਼ਨ ਕੋਡ ਲੱਗਣ ਦਾ ਬਹਾਨਾ ਕੀਤਾ ਗਿਆ, ਟਾਲ ਮਟੋਲ ਕੀਤਾ ਜਾ ਰਿਹਾ ਸੀ। ਫਿਰ ਜਦੋਂ ਅਸੀਂ DC Kapurthala ਦੇ ਘਿਰਾਓ ਬਾਰੇ ਕਾਲ ਦਿੱਤੀ ਤੇ ਫਿਰ ਕੱਲ੍ਹ ਦੇਰ ਰਾਤ ਸਾਨੂੰ ਸੀਨੀਅਰ ਅਫਸਰਾਂ ਦਾ ਫੋਨ ਆਉਂਦਾ ਹੈ ਕਿ CM ਸਾਹਿਬ ਕੱਲ੍ਹ ਮਿਲਣਾ ਚਾਹੁੰਦੇ ਆ ਤੁਹਾਨੂੰ, ਤੁਸੀਂ ਕੱਲ੍ਹ ਚੰਡੀਗੜ੍ਹ ਆਓ। ਤਾਂ ਫਿਰ ਅਸੀਂ ਅੱਜ ਚੰਡੀਗੜ੍ਹ ਆਏ ਸਾਂ, CM ਸਾਹਿਬ ਨਾਲ ਮੀਟਿੰਗ ਹੋਈ ਆ 11 ਵਜੇ ਦੇ ਕਰੀਬ। ਔਰ ਉਸ ਮੀਟਿੰਗ ਦੇ ਵਿੱਚ CM ਸਾਹਿਬ ਨੇ ਫਿਰ 1 ਕਰੋੜ ਦਾ ਚੈੱਕ ਉਹਨਾਂ ਦੇ ਪਿਤਾ ਨੂੰ, ਸੁੱਭਕਰਨ ਦੇ ਪਿਤਾ ਨੂੰ, ਔਰ ਉਹਦੀ ਭੈਣ ਗੁਰਪ੍ਰੀਤ ਕੌਰ ਨੂੰ ਪੁਲਿਸ ਦੇ ਵਿੱਚ ਨੌਕਰੀ ਦਾ ਜੁਆਇਨਿੰਗ ਲੈਟਰ ਜਿਹੜਾ ਉਹ ਦਿੱਤਾ ਹੈ। ਸੋ ਮੈਂ ਸਮਝਦਾ ਵੀ ਇਹ ਸਰਕਾਰ ਟਾਲ ਮਟੋਲ ਕਰਦੀ ਸੀ, ਜੇ ਕਿਸਾਨ ਜਥੇਬੰਦੀਆਂ ਦਾ ਦਬਾਅ ਨਾ ਹੁੰਦਾ ਤੇ ਸ਼ਾਇਦ ਹੋਰ ਟਾਲ ਮਟੋਲ ਕੀਤਾ ਜਾਂਦਾ। ਇਹ ਮੈਂ ਸਮਝਦਾ ਵੀ ਤੁਹਾਡੇ ਏਕੇ ਦੀ, ਦਬਾਅ ਦੀ ਜਿੱਤ ਹੈ ਔਰ ਉਸ ਪਰਿਵਾਰ ਨੂੰ ਥੋੜ੍ਹੀ ਜਿਹੀ ਰਿਲੀਫ ਮਿਲੀ ਹੈ। ਉਹਦਾ ਪੁੱਤਰ ਤਾਂ ਨਹੀਂ ਕੋਈ ਵੀ ਲੁਟਾ ਸਕਦਾ, ਕਿਸੇ ਬਾਪ ਦਾ ਬੇਟਾ ਨਹੀਂ ਲੁਟਾ ਸਕਦੇ, ਭੈਣ ਦਾ ਭਾਈ ਨਹੀਂ ਲੁਟਾ ਸਕਦੇ, ਪਰ ਉਸ ਪਰਿਵਾਰ ਨੂੰ ਦੁੱਖ ਦੇ ਵਿੱਚ ਥੋੜ੍ਹਾ ਧਰਵਾਸਾ ਹੋ ਜਾਂਦਾ ਹੈ, ਆਸਰਾ ਹੋ ਜਾਂਦਾ ਹੈ ਤੇ ਉਸ ਘਰ ਦਾ ਜਿਹੜਾ ਬਰਡਨ ਵਜਨ ਆ ਉਹ ਚੁੱਕਿਆ ਜਾਂਦਾ, ਇੱਕ ਜੀਅ ਨੂੰ ਸਰਕਾਰੀ ਨੌਕਰੀ ਮਿਲ ਜਾਣਾ। ਸੋ ਉਹ ਥੋੜ੍ਹਾ ਜਿਹਾ ਉਹਨਾਂ ਦਾ ਦੁੱਖ ਜਿਹੜਾ ਵੰਡਿਆ ਗਿਆ। ਸੋ ਉਹ ਚੰਗੀ ਗੱਲ ਹੋਈ ਆ। ਔਰ ਇਹਦੇ ਨਾਲ ਨਾਲ ਅਸੀਂ ਗੱਲ ਜਿਹੜੀ ਦੋਨੇ ਫੋਰਮਾਂ ਵੱਲੋਂ ਰੱਖੀ ਸੀ ਵੀ ਉਹਨਾਂ ਦੇ ਪਿੰਡ ਇੱਕ ਸਟੇਡੀਅਮ ਬਣੇ ਜਿਹੜਾ ਸੁੱਭਕਰਨ ਸ਼ਹੀਦ ਦੇ ਨਾਂ ਤੇ ਬਣੇ, ਔਰ ਉਹ 'ਤੇ ਵੀ ਯੈਸ ਕੀਤੀ ਹੈ CM ਸਾਹਿਬ ਨੇ। ਫਿਰ ਅਸੀਂ ਉਹਨਾਂ ਦੇ ਮੂਹਰੇ ਗੱਲ ਰੱਖੀ ਸੀ, ਜਿਹੜਾ ਉੱਥੇ 10ਵੀਂ ਤੱਕ ਸਕੂਲ ਹੈ, ਉਹਨੂੰ ਅਪਗ੍ਰੇਡ ਕਰਕੇ ਪਲੱਸ 2 ਤੱਕ ਕੀਤਾ ਜਾਵੇ। CM ਸਾਹਿਬ ਨੇ ਉੱਤੇ ਵੀ ਯੈਸ ਕੀਤੀ ਹੈ। ਫਿਰ ਅਸੀਂ ਕਿਹਾ ਵੀ ਜਿਹੜਾ ਉਹਨਾਂ ਦੇ ਘਰ ਨੂੰ ਰਸਤਾ ਜਾਂਦਾ ਹੈ, ਉਹ ਪੱਕਾ ਕੀਤਾ ਜਾਵੇ। ਸੋ ਉਹ 'ਤੇ ਵੀ CM ਸਾਹਿਬ ਨੇ ਯੈਸ ਕੀਤੀ ਹੈ। ਸੋ ਇਹ ਥੋੜ੍ਹੀ ਜਿਹੀ ਰਿਲੀਫ ਉਸ ਪਰਿਵਾਰ ਨੂੰ, ਥੋੜ੍ਹਾ ਦੁੱਖ ਵੰਡਾਉਣ ਦੀ ਗੱਲ। ਜਥੇਬੰਦੀਆਂ ਅੱਗੇ ਤੋਂ ਵੀ ਉਸ ਪਰਿਵਾਰ ਨਾਲ ਬਿਲਕੁਲ ਕੰਧੇ ਨਾਲ ਕੰਧਾ ਲਾ ਕੇ ਖੜ੍ਹੀਆਂ ਨੇ।
ਮਨਜੀਤ ਰਾਏ ਜੀ, ਇਹ ਕੀ ਕਾਰਨ ਬਣਿਆ ਜਿਹੜਾ ਇੰਨੇ ਲੇਟ ਜਿਹੜਾ ਪਰਿਵਾਰ ਨੂੰ ਮਤਲਬ ਦੇਖਣਾ ਪਿਆ, ਇੰਨਾ ਲੇਟ ਉਹਨਾਂ ਨੂੰ ਮਤਲਬ ਜਿਹੜੀ ਰਿਕੁਐਸਟ ਉਹਨਾਂ ਦੀ ਲਿੱਤੀ ਗਈ ਹੈ?
ਦੇਖੋ, ਇਹ ਮੈਂ ਕਹਾਂਗਾ ਸਰਕਾਰਾਂ ਦੀ ਢਿੱਲੀ ਕਾਰਗੁਜ਼ਾਰੀ ਹੈ ਔਰ ਟਾਲ ਮਟੋਲ ਕਰਨ ਦੀ ਸਥਿਤੀ ਸੀਗੀ ਸਰਕਾਰ ਤੇ ਅਨਾਉਂਸ ਕਰਤਾ ਤੇ ਸ਼ਾਇਦ ਹੁਣ ਜਥੇਬੰਦੀਆਂ ਤੇ ਗੌਰ ਨਾ ਫਰਮਾਉਣ, ਪਰ ਅਸੀਂ ਵਚਨਬੱਧ ਹਾਂ ਆਪਣੇ ਸਾਥੀਆਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਹਰ ਵਰਗ ਨਾਲ। ਅਸੀਂ ਜਿਹੜੀ ਗੱਲ ਕਮਿਟਮੈਂਟ ਕੀਤੀ ਹੈ ਵੀ ਜੇ ਉਹਨਾਂ ਨੇ ਸਰਕਾਰ ਨੇ ਕਿਹਾ ਵੀ ਚੈੱਕ ਦੇਵਾਂਗੇ ਤਾਂ ਚੈੱਕ ਲੈ ਕੇ ਦੇਣਾ ਸਾਡੀ ਡਿਊਟੀ ਸੀ। ਜੇ ਸਰਕਾਰ ਨੇ ਕਿਹਾ ਵੀ ਉਹਨਾਂ ਦੇ ਇੱਕ ਜੀਅ ਨੂੰ ਨੌਕਰੀ ਦੇਵਾਂਗੇ, ਉਹ ਲੈ ਕੇ ਦੇਣਾ ਸਾਡੀ ਡਿਊਟੀ ਸੀ। ਇਸੇ ਕਰਕੇ ਅਸੀਂ ਜਿਹੜਾ ਹੁਣ ਘਿਰਾਓ ਰੱਖਿਆ ਸੀ DC ਦਫ਼ਤਰ ਦਾ, SSP ਦਫ਼ਤਰ ਦਾ ਬਠਿੰਡਾ ਦਾ, ਵੀ ਅਸੀਂ ਘਿਰਾਓ ਕਰਾਂਗੇ, ਅਸੀਂ ਓਨਾ ਚਿਰ ਛੱਡਾਂਗੇ ਨਹੀਂ ਉਸ ਦਫ਼ਤਰ ਨੂੰ ਜਿੰਨਾ ਚਿਰ ਉਸ ਪਰਿਵਾਰ ਨੂੰ ਸਰਕਾਰੀ ਨੌਕਰੀ ਦਾ ਜੁਆਇਨਿੰਗ ਲੈਟਰ ਨਹੀਂ ਮਿਲਦਾ ਔਰ ਉਹਨੂੰ 1 ਕਰੋੜ ਰੁਪਈਆ ਨਹੀਂ ਮਿਲਦਾ। ਤੇ ਫਿਰ ਸਰਕਾਰ ਦੇ ਜਾ ਕੇ ਜੂੰ ਸਰਕੀ ਹੈ ਤੇ ਫਿਰ ਮਿਲਿਆ। ਸੋ ਮੈਂ ਸਮਝਦਾ ਕਿ ਚਲੋ ਦੇਰ ਆਏ ਦਰੁਸਤ ਆਏ, ਪਰ ਇਹ ਬਾਰ-ਬਾਰ ਕਿਸਾਨਾਂ ਨੂੰ ਦੋਸ਼ ਲਾਇਆ ਜਾਂਦਾ ਕਿ ਇਹ ਵਿਹਲੜ ਨੇ, ਇਹ ਸੜਕਾਂ ਤੇ ਬਹਿ ਜਾਂਦੇ ਨੇ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ। ਤੁਸੀਂ ਇਹ ਵੇਖੋ ਕਿ ਸਰਕਾਰਾਂ ਅਨਾਉਂਸ ਕਰਕੇ ਵੀ ਟਾਲ ਮਟੋਲ ਕਰਦੀਆਂ ਨੇ, ਤਾਂ ਫਿਰ ਮਜਬੂਰਨ ਸਾਨੂੰ ਧਰਨਾ ਅਨਾਉਂਸ ਕਰਨਾ ਪਿਆ, ਤਦ ਜਾ ਕੇ ਉਹਨਾਂ ਦੇ ਇੱਕ ਜੀਅ ਨੂੰ ਨੌਕਰੀ ਔਰ 1 ਕਰੋੜ ਰੁਪਏ ਦਾ ਚੈੱਕ ਜਿਹੜਾ ਮਿਲਿਆ ਹੈ। ਸੋ ਇਹ ਮੈਂ ਸਮਝਦਾ ਵੀ ਜਥੇਬੰਦੀਆਂ ਦੀ ਏਕਤਾ, ਤਾਕਤ, ਇਹਦੇ ਦਬਾਅ ਹੇਠ ਹੀ ਸਰਕਾਰਾਂ ਕੰਮ ਕਰਦੀਆਂ ਔਰ ਇਹ ਜਿਹੜਾ ਆਪੋਜੀਸ਼ਨ ਨੂੰ ਕੰਮ ਕਰਨਾ ਚਾਹੀਦਾ ਅੱਜ, ਮੈਂ ਸਮਝਦਾ ਵੀ ਉਹ ਲੋਕ ਤਾਕਤ ਕੰਮ ਕਰ ਰਹੀ ਹੈ।
12 ਤਾਰੀਖ ਨੂੰ ਇੱਕ ਬਠਿੰਡੇ ਦੇ ਵਿੱਚ ਕਰਨਾ ਸੀਗਾ, ਬਟ ਤੁਸੀਂ ਕੈਂਸਲ ਕਰ, ਕੀ ਕਾਰਨ ਬਣਿਆ ਉਹਦਾ?
ਦੇਖੋ, ਸਾਡਾ ਮੇਨ ਇਸ਼ੂ ਇਹ ਸੀ ਵੀ ਸ਼ੁਭਕਰਨ ਜਿਹੜਾ ਸਾਡਾ ਸ਼ਹੀਦ ਹੋਇਆ ਲੜਕਾ, ਉਹਦੇ ਪਰਿਵਾਰ ਨੂੰ ਉਹਦਾ ਜਿਹੜਾ 1 ਕਰੋੜ ਰੁਪਈਆ ਅਨਾਉਂਸ ਕੀਤਾ ਹੈ ਮਾਲੀ ਮਦਦ ਵਾਸਤੇ, ਉਹ ਦਿੱਤਾ ਜਾਵੇ ਔਰ ਉਹਨਾਂ ਦੀ ਜਿਹੜੀ ਸਿਸਟਰ ਨੂੰ ਨੌਕਰੀ ਅਨਾਉਂਸ ਕੀਤੀ ਹੋਈ ਆ, ਉਹ ਦਿੱਤੀ ਜਾਵੇ। ਜਿਹੜੀਆਂ ਹੋਰ ਡਿਮਾਂਡ ਸਾਡੀਆਂ ਛੋਟੀਆਂ ਉਹਨਾਂ ਦੇ ਹੀ ਸ਼ੁਭਕਰਨ ਦੇ ਸ਼ਹਾਦਤ ਨਾਲ ਰਿਲੇਟਡ ਨੇ, ਉਹ ਪੂਰੀਆਂ ਕੀਤੀਆਂ ਜਾਣ ਔਰ ਸਰਕਾਰ ਨੇ ਫਿਰ ਉਹ ਮੰਨ ਲਈਆਂ ਨੇ। ਇਸ ਕਰਕੇ ਅਸੀਂ ਉਹ ਪੋਸਟਪੋਨ ਕੀਤਾ। ਸਾਡਾ 17 ਤੇ 18 ਜੁਲਾਈ ਦਾ ਜਿਹੜਾ ਅੰਬਾਲਾ SP ਦਾ ਘਿਰਾਓ ਹੈ, ਉਹ ਬਰਕਰਾਰ ਖੜ੍ਹਾ ਹੈ, ਉਹ ਮਤ ਸਮਝਿਆ ਜਾਵੇ ਕਿ ਉਹ ਪੋਸਟਪੋਨ। ਕੇਵਲ 12 ਤਰੀਕ ਵਾਲਾ ਜਿਹੜਾ ਬਠਿੰਡਾ DC ਦਾ ਘਿਰਾਓ ਸੀ, ਉਹਨੂੰ ਪੋਸਟਪੋਨ ਕੀਤਾ 17 ਤੇ 18 ਜੁਲਾਈ ਨੂੰ, ਕਿਉਂਕਿ ਸਾਡਾ ਇੱਕ ਨੌਜਵਾਨ ਨਵਦੀਪ ਜਲਵੇੜਾ ਬਿਨਾਂ ਕਾਰਨ ਪੁਲਿਸ ਨੇ ਅਰੈਸਟ ਕਰਕੇ ਅੰਦਰ ਡੱਕਿਆ ਹੋਇਆ ਔਰ ਅਸੀਂ SP ਜਿਹੜਾ ਅੰਬਾਲਾ ਉਹਦਾ ਘਿਰਾਓ ਰੱਖਿਆ ਹੋਇਆ ਔਰ ਉਹ ਅਸੀਂ 17 ਤੇ 18 2 ਦਿਨ ਦਾ ਘਿਰਾਓ ਆ ਔਰ ਉੱਥੇ ਬਿਲਕੁਲ ਅਸੀਂ ਜਨ ਜਨ ਨੂੰ ਅਪੀਲ ਕਰਦੇ ਹਾਂ ਕਿ ਸਰਕਾਰਾਂ ਦੇ ਇਸ ਜ਼ਬਰ ਦੇ ਖਿਲਾਫ ਸਾਰੇ ਜਣੇ ਉੱਥੇ ਆਓ ਔਰ ਆਪਣੀ ਏਕਤਾ ਤਾਕਤ ਵਿਖਾਓ, ਜਿਹਦੇ ਨਾਲ ਸਰਕਾਰਾਂ ਨੂੰ ਪਤਾ ਚੱਲੇ ਕਿ ਲੋਕ ਰਾਏ ਨਾਲ ਸਰਕਾਰਾਂ ਬਣਦੀਆਂ ਤੇ ਲੋਕ ਰਾਏ ਨਾਲ ਸਰਕਾਰਾਂ ਹਟ ਵੀ ਜਾਇਆ ਕਰਦੀਆਂ।
ਮਨਜੀਤ ਰਾਏ ਜੀ, ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਜਾਂਦੀ ਹੈ ਸ਼ੰਭੂ ਬਾਰਡਰ ਨੂੰ ਲੈ ਕੇ, ਜਿਹੜੇ ਸਥਾਨੀ ਲੋਕ ਨੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਹੈ ਕਿ ਇਹ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਨੇ, ਇਹਨਾਂ ਨੂੰ ਹਟਾਉਣਾ ਚਾਹੀਦਾ ਇੱਥੇ, ਉਹਦੇ ਵਿੱਚ
ਦੇਖੋ, ਅਸੀਂ ਬਾਰ-ਬਾਰ ਅਸੀਂ ਅੱਜ ਵੀ CM ਸਾਹਿਬ ਨੂੰ ਕਿਹਾ ਸੀ ਤਾਂ ਸੜਕ ਰੋਕੀ ਨਹੀਂ ਹੋਈ।
ਸਾਡੇ ਵੱਲੋਂ ਸਰਵਿਸ ਰੋਡ ਖਾਲੀ ਹੈ, ਸੜਕ ਰੋਕੀ ਹੋਈ ਹਰਿਆਣਾ ਸਰਕਾਰ ਨੇ ਕੰਧਾਂ ਕਰਕੇ। ਇਹ ਬਾਰ-ਬਾਰ ਕਿਸਾਨਾਂ ਨੂੰ ਬਦਨਾਮ ਕੀਤਾ ਜਾਂਦਾ ਹੈ ਕਿ ਸੜਕ ਕਿਸਾਨਾਂ ਨੇ, ਕਿਤੇ ਸੜਕ ਨਹੀਂ ਰੁਕੀ ਹੋਈ। ਅਸੀਂ ਪਹਿਲਾਂ ਵੀ ਕਹਿ ਰਹੇ ਸੀ ਵੀ ਖੋਲ੍ਹੋ ਸੜਕ ਨੂੰ, ਅੱਜ ਵੀ ਕਹਿ ਰਹੇ ਖੋਲ੍ਹੋ। ਔਰ CM ਸਾਹਿਬ ਨੂੰ ਕਿਹਾ ਕਿ ਤੁਹਾਡੀ ਡਿਊਟੀ ਬਣਦੀ ਹੈ, ਪੰਜਾਬ ਨੂੰ ਆਰਥਿਕ ਸੱਟ ਵੱਜ ਰਹੀ ਹੈ, ਸਾਡਾ ਰੈਵਨਿਊ ਘਟ ਰਿਹਾ। ਔਰ ਮੈਂ ਸਮਝਦਾ ਵੀ CM ਸਾਹਿਬ ਵੀ ਇਹਦੇ ਵਿੱਚ ਮੈਂ ਕਹਾਂਗਾ ਢਿੱਲੀ ਕਾਰਗੁਜ਼ਾਰੀ ਹੈ ਕਿ ਪੰਜਾਬ ਦਾ ਰਸਤਾ ਖੁਲ੍ਹਾਉਣਾ ਸਾਡੇ ਮੁੱਖ ਮੰਤਰੀ ਦੀ ਡਿਊਟੀ ਹੈ। ਇਹ ਬਾਰਡਰ ਤੇ ਕਿਵੇਂ ਦੀਵਾਰਾਂ ਉਹ ਕਰ ਸਕਦੇ ਨੇ? ਔਰ ਮੈਂ ਕਹਾਂਗਾ ਜਿਹੜਾ ਉਹਨਾਂ ਨੇ ਨਾਕਾ ਲਾਇਆ, ਜਿਹੜੀ ਦੀਵਾਰ ਕੀਤੀ ਆ, ਉਹ ਕੀਤੀ ਵੀ ਪੰਜਾਬ ਦੀ ਹੱਦ 'ਚ ਹੈ, ਸ਼ੰਭੂ ਬਾਰਡਰ ਤੇ। ਉਹ ਲਿਖ ਕੇ ਵੀ ਦੇ ਚੁੱਕੇ ਨੇ ਪਟਵਾਰੀ ਉੱਥੇ ਦੇ। ਤੇ ਫੇਰ ਸਾਡੇ CM ਸਾਹਿਬ ਵੱਲੋਂ ਕੰਧਾਂ ਨਹੀਂ ਹਟਾਉਣੀਆਂ, ਫੇਰ ਮੈਂ ਕਹੂੰਗਾ ਹਰਿਆਣਾ ਸਰਕਾਰ ਹੀ ਨਹੀਂ ਇਕੱਲੀ, ਸਾਡੇ CM ਸਾਹਿਬ ਦਾ ਵੀ ਦੋਸ਼ ਹੈ। ਉਹ ਜਿਹੜੀ ਸੜਕ ਦੇ ਵਿੱਚ ਦੀਵਾਰ ਆ, ਉਹ ਹਟਾਉਣੀ ਚਾਹੀਦੀ ਹੈ ਔਰ ਲੋਕਾਂ ਨੂੰ ਪਰੇਸ਼ਾਨੀ ਦਿੱਲੀ ਆਉਣ ਜਾਣ 'ਚ ਨਹੀਂ ਹੋਣੀ ਚਾਹੀਦੀ। ਧੰਨਵਾਦ।
ਇਹ ਸਾਡੇ ਨਾਲ ਸੀਗੇ ਮਨਜੀਤ ਰਾਏ ਜੀ, ਜਿਹੜੇ ਕਹਿੰਦੇ ਨਜ਼ਰ ਆਏ ਜਿਹੜਾ ਪ੍ਰੋਟੈਸਟ ਜਿਹੜਾ ਹੈ ਉਹ ਸ਼ੰਭੂ ਬਾਰਡਰ ਤੇ ਜਿਹੜਾ ਇਹਨਾਂ ਨੇ ਕੀਤਾ ਸੀਗਾ, ਉਹ ਕਹਿੰਦੇ ਇਹਦੇ ਵਿੱਚ ਜਿਹੜਾ ਹਰਿਆਣਾ ਸਰਕਾਰ ਦੀ ਜਿਹੜੀ ਹੈ ਉਹਨਾਂ ਨੇ ਗਲਤੀ ਕੱਢੀ ਹੈ। ਤੇ ਇਹਦੇ ਵਿੱਚ ਦੇਖਣਾ ਇਹ ਹੋਊਗਾ ਕਿ ਨਤੀਜਾ ਕੀ ਨਿਕਲਦਾ ਹੈ। ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Liberal TV Punjabi.